ਬਹੁਤ ਬਹੁਤ ਸਵਾਗਤ ਤੁਹਾਡਾ ਅੱਜ ਦੀ ਵੀਡੀਓ ਵਿੱਚ। ਅੱਜ ਅਸੀਂ ਇੱਕ ਗੱਲ ਕਰਨੀ ਕਿ ਕੁਝ ਲੋਕਾਂ ਨੂੰ ਬਹੁਤ ਹੀ ਫੋਟੋਆਂ ਖਿੱਚਣ ਦੀ ਆਦਤ ਹੁੰਦੀ ਆ ਕਿ ਉਹ ਜਦੋਂ ਕਿਤੇ ਜਾਣ ਨਾ ਤਾਂ ਉਹ ਫੋਟੋ ਖਿੱਚਦੇ ਆ, ਹੈ ਨਾ, ਸਨੈਪ ਲੈਂਦੇ ਆ, ਕਿਉਂਕਿ ਉਹਨਾਂ ਦੀ ਇਹ ਆਦਤ ਹੁੰਦੀ ਆ, ਕਿਉਂ ਇੱਕ ਯਾਦ ਬਣ ਜਾਂਦੀ ਆ। ਜਦੋਂ ਬਹੁਤ ਸਮੇਂ ਬਾਅਦ ਉਹ ਇਹਨਾਂ ਤਸਵੀਰਾਂ ਨੂੰ ਵੇਖਦੇ ਆ ਨਾ, ਤਾਂ ਉਹਨਾਂ ਨੂੰ ਉਹ ਸਾਰਾ ਕੁਛ ਯਾਦ ਆ ਜਾਂਦਾ, ਸਾਰਾ ਕੁਛ ਉਹ ਕੈਮਰੇ 'ਚ ਕੈਦ ਕਰ ਲੈਂਦੇ ਅਤੇ ਫਿਰ ਭਾਵੇਂ ਜਿੰਨੀ ਦੇਰ ਬਾਅਦ ਮਰਜ਼ੀ ਉਹਨਾਂ ਫੋਟੋਆਂ ਨੂੰ ਵੇਖਿਆ ਜਾਵੇ ਅਤੇ ਉਹ ਉਸ ਸਮੇਂ ਦੀ ਯਾਦ ਦਵਾ ਦਿੰਦੀਆਂ। ਕਿਉਂਕਿ ਕਈ ਵਾਰੀ ਕੀ ਹੁੰਦਾ ਕਿ ਵਿਅਕਤੀ ਇਕੱਲਾ ਬੈਠਾ ਹੱਸ ਪੈਂਦਾ ਅਤੇ ਇਕੱਲਾ ਬੈਠਾ ਰੋ ਪੈਂਦਾ। ਇਹਦਾ ਮਤਲਬ ਇਹੀ ਕਿ ਜੇਕਰ ਉਹਨੂੰ ਕੋਈ ਚੰਗੀ ਗੱਲ ਯਾਦ ਆ ਗਈ ਹੈ ਨਾ, ਤਾਂ ਉਹਦਾ ਇਕੱਲੇ ਬੈਠੇ ਦਾ ਹਾਸਾ ਨਿਕਲ ਜਾਂਦਾ, ਅਤੇ ਜੇ ਕੋਈ ਮਾੜੀ ਗੱਲ ਯਾਦ ਆ ਗਈ ਹੈ ਤਾਂ ਫਿਰ ਇਕੱਲੇ ਬੈਠੇ ਦਾ ਮਨ ਦੁਖੀ ਹੋ ਜਾਂਦਾ, ਕਿਉਂਕਿ ਉਹ ਯਾਦਾਂ ਹੁੰਦੀਆਂ ਅਤੇ ਜੇਕਰ ਉਹੀ ਯਾਦਾਂ ਕੈਮਰੇ 'ਚ ਕੈਦ ਕੀਤੀਆਂ ਜਾਣ ਤਾਂ ਬੰਦਾ ਜਦੋਂ ਮਰਜ਼ੀ ਵੇਖ ਲੈਂਦਾ। ਇਸ ਤਰ੍ਹਾਂ ਹੀ ਤਸਵੀਰਾਂ ਹੁੰਦੀਆਂ, ਜਿਹੜੀਆਂ ਤਸਵੀਰਾਂ ਹੁੰਦੀਆਂ ਨਾ, ਉਹ ਬਹੁਤ ਹੀ ਖੂਬਸੂਰਤ ਸਗਾਤ ਹੁੰਦੀਆਂ ਆ, ਕਿਉਂਕਿ ਜਦੋਂ ਸਮਾਂ ਬੀਤਦਾ ਜਾਂਦਾ ਆ ਨਾ, ਤਾਂ ਫਿਰ ਉਹ ਜਿਹੜਾ ਸਮੇਂ ਦੀਆਂ ਯਾਦਾਂ ਨੂੰ ਪਿੱਛੇ ਛੱਡਦਾ ਜਾਂਦਾ ਅਤੇ ਉਹਨਾਂ ਯਾਦਾਂ ਨੂੰ ਜਿਹੜਾ ਤਾਜ਼ਾ ਰੱਖਦੀਆਂ ਆ, ਜਿਉਂਦਾ ਰੱਖਦੀਆਂ ਵਾ ਇਹ ਤਸਵੀਰਾਂ, ਇਹ ਫੋਟੋਆਂ ਜੋ ਅਸੀਂ ਕੈਮਰੇ 'ਚ ਕੈਦ ਕਰ ਲੈਂਦੇ ਹਾਂ। ਕਿਉਂਕਿ ਜਦੋਂ ਸਮਾਂ ਲੰਘਦਾ ਜਾਂਦਾ ਨਾ, ਤਾਂ ਅਸੀਂ ਬੜਾ ਕੁਝ ਪਿੱਛੇ ਛੱਡਦੇ ਜਾਂਦੇ ਹਾਂ, ਉਹ ਰਿਸ਼ਤੇ ਛੱਡ ਜਾਂਦੇ ਹਾਂ, ਪੈਸੇ ਦੀ ਦੌੜ ਦੇ ਵਿੱਚ ਭੈਣ ਭਰਾ ਪਿੱਛੇ ਰਹਿ ਜਾਂਦੇ ਆ, ਅਤੇ ਫਿਰ ਜਿਹੜੀਆਂ ਇਹ ਤਸਵੀਰਾਂ ਹੁੰਦੀਆਂ ਨਾ, ਸਾਨੂੰ ਉਹ ਬਹੁਤ ਹੀ ਖੂਬਸੂਰਤ ਅਹਿਸਾਸ ਕਰਾਉਂਦੀਆਂ ਆ, ਕਿਉਂਕਿ ਉਹ ਜੋ ਕੈਮਰੇ 'ਚ ਕੈਦ ਕੀਤਾ ਹੁੰਦਾ ਨਾ, ਜਦੋਂ ਉਹਨਾਂ ਨੂੰ ਖੋਲ੍ਹ ਕੇ ਬੰਦਾ ਵੇਖਦਾ ਨਾ, ਤਾਂ ਉਹ ਸਮਾਂ, ਉਹ ਯਾਦਾਂ, ਉਹ ਸਾਰਾ ਕੁਛ ਫਿਰ ਯਾਦ ਦਵਾ ਦਿੰਦੀਆਂ। ਇਸ ਕਰਕੇ ਤਸਵੀਰਾਂ ਜਿਹੜੀਆਂ ਨਾ, ਉਹ ਬਹੁਤ ਹੀ ਖੂਬਸੂਰਤ ਜਿਹਾ ਸੁਗਾਤ ਹੁੰਦੀਆਂ ਵਾ, ਉਹ ਵਿਅਕਤੀ ਨੂੰ ਉਹਨਾਂ ਰਿਸ਼ਤਿਆਂ ਦਾ ਅਹਿਸਾਸ ਕਰਾਉਂਦੀਆਂ। ਕਈ ਵਾਰੀ ਯਾਦ ਦੇ ਵਿੱਚ ਬੰਦਾ ਬਹੁਤ ਪਿੱਛੇ ਚਲੇ ਜਾਵੇ ਨਾ, ਤਾਂ ਉਹਨੂੰ ਉਹ ਸਾਰਾ ਕੁਛ ਮਹਿਸੂਸ ਹੋ ਜਾਂਦਾ ਦੁਬਾਰਾ, ਜੋ ਉਹਨੇ ਪਹਿਲਾਂ ਕੀਤਾ ਹੁੰਦਾ ਮਹਿਸੂਸ, ਉਹਨੂੰ ਉਹੀ ਨਿੱਘ ਮਿਲ ਜਾਂਦਾ ਉਹਨਾਂ ਤਸਵੀਰਾਂ ਨੂੰ ਵੇਖ ਕੇ, ਉਹਨਾਂ ਯਾਦਾਂ ਨੂੰ ਵੇਖ ਕੇ। ਸੋ ਮੈਂ ਤਾਂ ਸਮਝਦੀ ਕਿ ਇਹ ਚੰਗੀਆਂ ਚੰਗੀਆਂ ਯਾਦਾਂ ਜਿਹੜੀਆਂ, ਇਹਨਾਂ ਨੂੰ ਜ਼ਰੂਰ ਹੀ ਕੈਦ ਕਰਕੇ ਰੱਖ ਲੈਣਾ ਚਾਹੀਦਾ, ਕਿਉਂਕਿ ਜਦੋਂ ਵਿਅਕਤੀ ਦਾ ਮਨ ਬੜਾ ਦੁਖੀ ਹੋਵੇ ਨਾ, ਤਾਂ ਫਿਰ ਉਹ ਉਹਨਾਂ ਯਾਦਾਂ ਨੂੰ ਖੋਲ੍ਹ ਕੇ ਬਹਿ ਜਾਵੇ ਅਤੇ ਸ਼ਾਇਦ ਉਹਦੇ ਮਨ ਨੂੰ ਸਕੂਨ ਮਿਲ ਜਾਵੇ, ਸ਼ਾਇਦ ਉਹਦਾ ਮਨ ਜਿਹੜਾ ਉਹ ਖੁਸ਼ ਹੋ ਜਾਵੇ, ਕਿਉਂਕਿ ਇਹ ਯਾਦਾਂ ਦੇ ਵਿੱਚ ਖੁਸ਼ੀ ਜਿਹੜੀ ਆ ਨਾ, ਇਹ ਸੰਭਾਲ ਕੇ ਰੱਖਣੀ ਬਹੁਤ ਜ਼ਰੂਰੀ ਆ, ਕਿਉਂਕਿ ਜਿੱਦਾਂ ਦਾ ਸਮਾਂ ਚੱਲ ਰਿਹਾ, ਭੱਜ ਦੌੜ ਚੱਲ ਰਹੀ, ਵਿਅਕਤੀ ਦਾ ਸਕੂਨ ਜਿਹੜਾ ਹੈ ਨਾ, ਇਹ ਕਿਤੇ ਗਵਾਚ ਹੀ ਗਿਆ ਆ। ਸੋ ਚੰਗੀਆਂ ਯਾਦਾਂ ਨੂੰ ਜਿਹੜਾ ਹਮੇਸ਼ਾ ਹੀ ਸੰਭਾਲ ਕੇ ਰੱਖਣਾ ਚਾਹੀਦਾ ਤਸਵੀਰਾਂ ਦੇ ਰੂਪ ਵਿੱਚ, ਕਿਉਂਕਿ ਤਸਵੀਰਾਂ ਜਿਹੜੀਆਂ ਨਾ, ਉਹ ਸਾਨੂੰ ਉਹਨਾਂ ਰਿਸ਼ਤਿਆਂ ਦਾ ਅਹਿਸਾਸ ਕਰਾਉਂਦੀਆਂ।